ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀ ਸੈੱਟ ਨੇ? ਕਰਦੇ ਵਲੌਗ ਦੀ ਸਟਾਰਟਿੰਗ। ਤੇ ਆਹ ਕਿੰਨੇ ਜਾਨਵਰ ਬੈਠੇ ਆ ਆਪਣੇ? ਦੋ, ਚਾਰ, ਛੇ ਇਹ ਤੇ ਸੱਤਵਾਂ ਆ ਬੈਠਾ। ਸੱਤ ਕਬੂਤਰ ਜਮਾਂ ਨਵੇਂ ਬਾਹਰ ਕੱਢੇ ਅੱਜ ਹੀ ਆਪਾਂ, ਤੇ ਸਿੱਧੇ ਭੜਕਾ ਭੜਕਾ ਕੇ ਭਾਲੇ ਆਪਾਂ। ਛੇ ਕਬੂਤਰਾਂ ਕੱਢੀਆਂ ਤੇ ਇੱਕ ਆਪਾਂ ਕੱਢਿਆ ਕਬੂਤਰ ਅੱਜ, ਤੇ ਪੁਰਾਣਾ ਪੁਰਾਣਾ ਕੋਈ ਨਹੀਂ ਛੱਡਿਆ ਜੀ ਅੱਜ ਆਪਾਂ। ਤੇ ਕਿਉਂਕਿ ਯਾਰ ਕੱਲ ਆਪਾਂ ਸਾਰੇ ਕਬੂਤਰਾਂ ਨੂੰ ਦਵਾਈ ਲਈ ਸੀਗੀ, ਮਤਲਬ ਪਾਣੀ ਤੇ ਕਬੂਤਰਾਂ ਰਹਿੰਦੀਆਂ, ਕਬੂਤਰਾਂ ਲਾ ਦਿੰਨੇ ਆ। ਕਬੂਤਰਾਂ ਨੂੰ ਲਾਉਣ ਵਾਲੀ ਆ ਤੇ ਇਹਨਾਂ ਨੂੰ ਵੀ ਲਾਉਣੇ ਆਪਾਂ। ਆਹ ਆਪਾਂ ਛੇ ਕਬੂਤਰਾਂ ਅੱਜ ਬਾਹਰ ਕੱਢ ਲਈਆਂ ਨਵੀਆਂ, ਇਹ ਕਬੂਤਰ ਕੱਢ ਲਿਆ ਜੀ। ਤੇ ਕੀ ਹੋ ਗਿਆ? ਕੀ ਇਹਨਾਂ ਜੋਬਰਾ ਬਰਫ ਇਹਨਾਂ ਹੈਗੀ ਆ, ਠਰਿਆ ਹੂੰ ਪਾਣੀ ਤਾਂ ਠਰਿਆ ਆ।
ਬਰਫ ਹੋ ਜਾਂਦੇ ਆ।
ਮੁੰਡੇ ਨੇ ਭਾਈ ਜੀ ਕਹਿੰਦੇ ਸਾਰੇ ਬਾਜ ਲੜ ਗਈ ਆ ਯਾਰ, ਅੱਖ ਸੱਚ ਕਹੇ ਬਾਜ ਕਹਿ ਬੈਠੇ ਹਨਾ। ਲਾਲ ਕਾ ਅੱਖਾਂ ਤੇਰੀਆਂ ਅੱਜ ਮੁੰਡਿਆ?
ਸੂਰਜ ਨੂੰ ਵੇਖ ਵੇਖ ਹੋਈਆਂ।
ਸੂਰਜ ਨੂੰ ਵੇਖ ਵੇਖ ਹੋਈਆਂ। ਤੇ ਬਾਜੀ ਦੱਸਦੇ ਯਾਰ, ਬਾਜੀ ਦਾ ਪੁੱਛਦੇ ਵਲੌਗ ਨਹੀਂ ਪਾਇਆ, ਵਲੌਗ ਨਹੀਂ ਪਾਇਆ। ਬਾਜੀ ਦਾ ਵਲੌਗ ਮਿੱਤਰੋ ਬਣਾਇਆ ਹੀ ਨਹੀਂ ਗਿਆ ਹੈਗਾ ਯਾਰ, ਰੋਟੀ ਆਟੀ ਦਾ ਯਾਰ ਬਾਹ ਪ੍ਰੋਸੈਸ ਬਣ ਗਿਆ ਸੀਗਾ। ਤੇ ਦੱਸੀ ਬਾਜੀ ਦਾ ਪ੍ਰੋਸੈਸ ਕੀ ਬਣਿਆ, ਸਾਰਾ ਦੱਸ ਦੇ।
ਕਬੂਤਰ ਥੋੜੇ ਸੀ ਤੇ ਬੰਦੇ ਜ਼ਿਆਦੇ ਸੀ।
ਕਬੂਤਰ ਸੀਗੇ ਪਚਵੰਜਾ ਉੱਡੇ ਸੀ ਮਿੱਤਰੋ ਆਪਣੇ ਪਿੰਡ, ਤੇ ਤਿੰਨ ਵਜੇ ਨੂੰ ਰਹਿ ਗਏ ਸੀਗੇ ਬਿਆਲੀ ਕਬੂਤਰ। ਤੇ ਉਹ ਯਾਰ ਕਲਫੂ ਲੱਗ ਗਿਆ ਸੀਗਾ ਆਪਣੇ ਨੇੜੇ ਨੇੜੇ ਪਿੰਡਾਂ ਸਾਰੇ ਬੰਦ ਹੀ ਹੋ ਗਏ ਸੀ, ਫਰੀਦਕੋਟ ਸ਼ਹਿਰ ਹੀ ਬੰਦ ਹੋ ਗਿਆ ਸੀਗਾ।
ਆਵੇ ਹੱਥ ਕਾਲੇ ਹੋ ਗਏ ਭੜਕਾ ਭੜਕਾ।
ਭੜਕਾ ਭੜਕਾ ਵੇਖੋ ਹੱਥ ਮੁੰਡੇ ਦੇ। ਤੇ ਆਪਣੇ ਫਰੀਦਕੋਟ ਸ਼ਹਿਰ ਵੀ ਸਾਰਾ ਸੀਜ਼ ਹੋ ਗਿਆ ਸੀਗਾ, ਤੇ ਨੇੜੇ ਨੇੜੇ ਹੋ ਕੇ ਵੀ ਆ ਗਏ ਸੀ ਯਾਰ ਗੁਰਦੁਆਰੇ 'ਚ। ਕਹਿੰਦੇ ਜਿਹੜੇ ਘਰਾਂ ਵੜ ਜਾਓ ਜਿਹੜੇ ਬਾਹਰ ਫਿਰਦੇ ਆ, ਤੇ ਪੁਲਿਸ ਵਾਲੇ ਅਸੀਂ ਉਹ ਕਹਿੰਦੇ ਇਕੱਠ ਕਢਾ ਲਓ ਹਨਾ, ਬਾਜੀ ਯਾਰ ਕੇ ਵੰਡ ਲਓ ਤੁਸੀਂ, ਗਾਂਹ ਨੂੰ ਇੱਕ ਹੋਰ ਰਖਾ ਲਓ ਜੀ। ਤੇ ਫਿਰ ਆਪਾਂ ਯਾਰ ਵੰਡਤੀ ਸੀ ਬਾਜੀ ਤਿੰਨ ਕੁ ਵਜੇ ਵਾਹ ਕਬੂਤਰਾਂ 'ਚ। ਤੇ ਬਸ ਇਹ ਪ੍ਰੋਸੈਸ ਸੀ ਬਾਜੀ ਦਾ। ਤੇ ਹੁਣ ਆਪਾਂ ਆਪਾਂ ਡੇਲੀ ਵਲੌਗ ਬਣਾਇਆ ਕਰਾਂਗੇ। ਇੱਕ ਕਬੂਤਰ ਦੇ ਬਣਾਉਣੇ ਆ ਕੱਲ ਨੂੰ ਗੇੜੇ ਆਪਾਂ ਕਿੱਥੇ ਛੱਡਣਾ?
ਘਣੀਏ ਵਾਲੇ
ਘਣਗੇ ਵਾਲੇ ਕਿੰਨੀ ਨੂੰ?
ਅਠਾਰਾਂ ਨੂੰ।
ਅਠਾਰਾਂ ਨੂੰ, ਮੁੜ ਕੇ ਵੀਹ ਨੂੰ ਛੱਡਣਾ, ਮੁੜ ਕੇ ਇੱਕੀ ਨੂੰ, ਇੱਕ ਨੂੰ ਸ਼ਾਇਦ ਛੱਡ ਗਏ ਨਾ ਛੱਡ ਗਏ, ਮੁੜ ਕੇ ਚੌਵੀ ਨੂੰ ਦੋ ਛੱਡਣੇ ਆ ਤੇ ਵੀਹ ਨੂੰ ਵੀ ਦੋ। ਲਓ ਜੀ ਮਿੱਤਰੋ, ਹੁਣ ਲਾਉਣੇ ਆਪਾਂ ਦਵਾਈ। ਤੇ ਕਬੂਤਰਾਂ ਨੂੰ ਰਹਿ ਗਈ ਸੀਗੀ, ਕਬੂਤਰਾਂ ਨੂੰ ਲਾਤੀ ਸੀ ਆਪਾਂ ਕੱਲ ਸਾਰੇ ਕਬੂਤਰਾਂ ਨੂੰ। ਤੇ ਇੱਕ ਕਬੂਤਰ ਲੈ ਕੇ ਵੀਹ ਐਮ ਐਲ ਪਾਣੀ ਤੇ ਵਿੱਚ ਪਾ ਕੇ ਖੰਡ ਤੇ ਚਾਲੀ ਚਾਲੀ ਕਬੂਤਰਾਂ ਪਾਣੀ ਲੈ ਲੈਣਾ, ਵਿੱਚ ਆ ਸਾਰੀ ਗੋਲੀ ਲਾ ਲੈਣੀ ਆਪਾਂ। ਆਹ ਵਾਲੀ ਗੋਲੀ ਆਪਾਂ ਕੱਲ੍ਹ ਲਾਤੀ ਸੀ ਤੇ ਇੱਕ ਰਹਿ ਗਈ, ਇਹ ਆਪਾਂ ਅੱਜ ਲਾ ਦਾਂਗੇ ਕਬੂਤਰਾਂ ਨੂੰ, ਉੱਡਣ ਵਾਲੇ ਕਬੂਤਰਾਂ ਨੂੰ। ਕਬੂਤਰਾਂ ਲਾ ਤੀ, ਕਬੂਤਰਾਂ ਨੂੰ ਰਹਿ ਗਈ, ਕਬੂਤਰਾਂ ਨੂੰ ਲਾਤੀ ਸੀ ਆਪਾਂ ਕੱਲ੍ਹ ਸਾਰਿਆਂ ਨੂੰ। ਉਹ ਵਲੌਗ ਨਹੀਂ ਬਣਾਇਆ ਗਿਆ ਮੇਰੇ ਤੋਂ। ਬਾਅਦ ਤੋਂ ਮਿੱਤਰੋ ਵਲੌਗ ਸਟਾਰਟ ਆ। ਤੇ ਕੇਰਾਂ ਆਪਾਂ ਕਬੂਤਰਾਂ ਪਾਣੀ ਮਿਲ ਗਏ ਤੇ ਫਿਰ ਆਪਾਂ ਦਵਾਈ ਦਵਾਈ ਘੋਲਦੇ ਆ। ਓਕੇ ਰਿਪੋਰਟਾਂ ਬਾਕੀ। ਲਓ ਜੀ, ਕਬੂਤਰਾਂ ਨੂੰ ਦਵਾਈ ਦੇ ਕੇ ਪਾਤੇ ਸੀ ਆਪਾਂ ਜਾਲ 'ਚ। ਤੇ ਕਬੂਤਰੀਆਂ ਇਹ ਆਹ ਕਬੂਤਰ ਆ, ਕਬੂਤਰਾਂ ਨੂੰ ਕੱਲ੍ਹ ਦਵਾਈ ਲਈ ਸੀ ਇਹਨਾਂ ਨੂੰ, ਇਹਨਾਂ ਨੂੰ ਆਪਾਂ ਦਿੱਤੀ ਸੀ ਲੱਸੀ। ਤੇ ਬਿੱਠਾਂ ਬਹੁਤ ਵਧੀਆ ਮਾਰਨ ਲੱਗ ਪਿਆ, ਆ ਚੈੱਕ ਕਰ ਲਓ।
ਤੇ ਇਹਨਾਂ ਨੂੰ ਆਪਾਂ ਅੱਜ ਦਵਾਈ ਲਾ ਕੇ ਕੱਲ੍ਹ ਨੂੰ ਇਹਨਾਂ ਨੂੰ ਲੱਸੀ ਦੇਵਾਂਗੇ। ਅੰਦਰੋਂ ਸਾਰਾ ਕੁਝ ਚੱਕ ਦੂਗੀ ਲੱਸੀ। ਤੇ ਮਲੱਪ ਵੇਖੀਏ ਕੱਢੇ ਆ ਕਿ ਨਹੀਂ ਕੱਢੇ ਹਜੇ ਤਾਂ, ਹਜੇ ਤਾਂ ਨਹੀਂ ਕੱਢੇ ਯਾਰ। ਹੁਣ ਆਪਾਂ ਪਾਣੀ ਦੇਵਾਂਗੇ ਤੇ ਪਾਣੀ ਨਾਲ ਮਲੱਪ ਕੱਢਣਗੇ। ਇੱਧਰ ਵੇਖ ਲਈਏ। ਨਹੀਂ ਜੀ, ਹਜੇ ਤਾਂ ਨਹੀਂ ਕੱਢੇ ਗਏ ਲਗਭਗ ਕਿਸੇ ਨੇ ਵੀ ਨਹੀਂ। ਹੁਣ ਪਾਣੀ ਦੇਵਾਂਗੇ, ਪਾਣੀ ਨਾਲ ਮਾਰਨਗੇ ਪਚਕਾਰੀਆਂ, ਫੇਰ ਕੱਢਣਗੇ ਮਲੱਪ। ਤੇ ਪਾਣੀ ਵੀ ਆਪਣਾ ਆ ਪਿਆ, ਤੇ ਪਾਣੀ ਆਪਾਂ ਦੇ ਦਿੰਦੇ ਹਾਂ ਵੀਹ ਵੀਹ ਪੱਚੀ ਪੱਚੀ ਐਮ ਐਲ ਸਾਰਿਆਂ ਨੂੰ। ਤੇ ਫੇਰ ਘੰਟਾ ਪਏ ਰਹਿਣ ਦਾਂਗੇ ਜਾਲ 'ਚ, ਤੇ ਘੰਟੇ ਬਾਅਦ ਫੇਰ ਵੇਖਾਂਗੇ ਕਿਵੇਂ ਮਲੱਪ ਕੱਢਦੇ ਆ ਕਿ ਨਹੀਂ ਕੱਢਦੇ, ਕਿੰਨੇ ਕੱਢਦੇ ਆ ਨਾ ਮਲੱਪ। ਯਾਰ ਪਹਿਲਾਂ ਇਹਨਾਂ ਨੂੰ ਗੋਲੀ ਲੱਗੀ ਸੀਗੀ, ਸਾਰਿਆਂ ਨੂੰ ਲੱਗੀ ਸੀਗੀ, ਤੇ ਮਲੱਪ ਹੋਣਾ ਨਹੀਂ, ਮਾੜੇ ਮੋਟੇ ਹੋਣਗੇ। ਇਹਨਾਂ ਦੇ ਵੀ ਥੋੜੇ ਮੋਟੇ ਨਿਕਲੇ ਆ, ਚੱਲ ਨਿਕਲੇ ਤਾਂ ਹੈ ਪਰ ਥੋੜੇ ਮੋਟੇ ਨਿਕਲੇ ਇਹਨਾਂ ਦੇ ਵੀ। ਤੇ ਇਹਨਾਂ ਨੂੰ ਆਪਾਂ ਛੱਡ ਦਿੰਦੇ ਹਾਂ ਖੁੱਡੇ 'ਚ, ਤੇ ਉਹਨਾਂ ਨੂੰ ਆਪਾਂ ਪਾਣੀ ਦੇ ਕੇ ਇਹ 'ਚ ਹੀ ਰੱਖ ਲੈਂਦੇ ਪਿੰਜਰੇ 'ਚ ਹੀ ਅਜੇ। ਤੇ ਇਹਨਾਂ ਦਾ ਕੋਈ ਪ੍ਰੋਸੈਸ ਨਹੀਂ ਗਾ, ਕੱਲ੍ਹ ਲੱਸੀ ਦੇਣੀ ਸੀ ਆਪਾਂ, ਲੱਸੀ ਦੇ ਕੇ ਪਾਏ ਸੀਗੇ, ਤੇ ਹੁਣ ਤਾਂ ਖੁੱਡੇ ਹੀ ਛੱਡ ਦਿੰਦੇ ਆ। ਤਾਂ ਆਪਾਂ ਆਹ ਵੇਖੋ ਬਿੱਠਾਂ ਚੈੱਕ ਕਰ ਲਓ। ਆਹ ਬਸ ਚੰਗਾ ਮਾਰ ਲੱਗ ਪਏ ਬਿੱਠਾਂ। ਲਓ ਜੀ, ਓਕੇ ਉਮਰ ਰਿਪੋਰਟਾਂ। ਤੇ ਬਸ ਪਾਣੀ ਦੇ ਵੀ ਕਬੂਤਰਾਂ ਨੂੰ, ਤੇ ਕਬੂਤਰ ਆਪਾਂ ਜਾਲ 'ਚ ਜਾਲ 'ਚ ਉਧਰੋਂ ਚੱਕ ਕੇ ਲੈ ਕੇ ਜਾਲ ਤੇ ਖੁੱਡੇ ਛੱਡ ਦਾਂਗੇ। ਲਓ ਜੀ, ਕਬੂਤਰਾਂ ਨੂੰ ਆਪਾਂ ਪਾਣੀ ਦੇਤਾ ਵੀਹ ਵੀਹ ਪੱਚੀ ਪੱਚੀ ਐਮ ਐਲ, ਤੇ ਕਬੂਤਰ ਆਪਾਂ ਤਾੜਨ ਲੱਗੇ। ਕਬੂਤਰਾਂ ਨੂੰ ਦਵਾਈ ਨਹੀਂ ਦਿੱਤੀ ਸੀਗੀ, ਤੇ ਉਹਨਾਂ ਨੂੰ ਆਪਾਂ ਦਵਾਈ ਦਿੱਤੀ ਆ, ਇਹਨਾਂ ਨੂੰ ਕੱਲ੍ਹ ਦਿੱਤੀ ਸੀ ਆਪਾਂ। ਗਏ ਜੀ ਸਾਰੇ, ਓਕੇ ਹੋਈਆਂ ਰਿਪੋਰਟਾਂ। ਤੇ ਬਦਾਮ ਬਦੂਮ ਆਪਾਂ ਪਹਿਲਾਂ ਹੀ ਦੇਤੇ ਸੀ ਤੜਕੇ ਕਬੂਤਰਾਂ ਨੂੰ, ਜਿਨ੍ਹਾਂ ਨੂੰ ਦੇਣ ਵਾਲੇ ਸੀਗੇ। ਲਓ ਜੀ, ਪਾਣੀ ਪੂਣੀ ਖਿੱਚ ਲਏ ਇਹਨਾਂ ਨੇ, ਤੇ ਬਾਹਲੇ ਤਾਂ ਨਹੀਂ ਯਾਰ ਮਲੱਪ ਕੱਢੇ, ਦੋਵਾਂ ਤਿੰਨਾਂ ਨੇ ਕੱਢੇ ਸੀ, ਵੇਖ ਲਏ ਸੀ ਮੈਂ, ਪਤਾ ਨਹੀਂ ਕਿੱਧਰ ਗਏ ਹੁਣ, ਫੇਰ ਸੁੱਕ ਗਏ, ਫੇਰ ਆਈਂ ਪਰੇ ਪੂਰੇ ਹੋ ਜਾਂਦੇ, ਪੈਰ ਪੂਰਨ ਲੱਗ ਗਏ ਨੇ ਕਬੂਤਰ ਬਾਹਲੇ ਆ ਕਿਉਂਕਿ ਜਾਲ 'ਚ ਪਤਾ ਨਹੀਂ ਲੱਗਦਾ। ਇੱਥੇ ਪਏ ਸੀਗੇ, ਬਾਹਲੇ ਨਹੀਂ ਕੱਢੇ ਆ, ਤਿੰਨਾਂ ਚਾਰਾਂ ਨੇ ਕੱਢੇ ਆ ਮੇਨ ਤਾਂ ਬਸ। ਉਹਨਾਂ ਨੇ ਉਹਨਾਂ ਨੂੰ ਪਹਿਲਾਂ ਦਵਾਈ ਨਹੀਂ ਲੱਗੀ ਸੀਗੀ, ਤੇ ਬਾਕੀਆਂ ਨੂੰ ਤਾਂ ਦਵਾਈ ਲੱਗੀ ਸੀਗੀ। ਚੱਲ ਆਪਣਾ ਸ਼ੱਕ ਨਿਕਲ ਗਿਆ ਹਨਾ ਮਲੱਪਾਂ ਵਾਲਾ ਵੀ। ਤੇ ਛੱਡ ਦਈਏ ਆਪਾਂ ਇਹਨਾਂ ਨੂੰ ਖੁੱਡੇ 'ਚ, ਦਾਣਾ ਪਾਣੀ ਚੁਗ ਲੈਣਗੇ।
ਦਾਣੇ ਆਪਾਂ ਪਹਿਲਾਂ ਪਾ ਦੇ ਸੀਗੇ, ਪਾਣੀ ਵੀ ਪਾਤਾ ਸੀ ਆਪਾਂ, ਤੇ ਹੁਣ ਛੱਡ ਦਿੰਨੇ ਆਪਾਂ ਖੁੱਡੇ 'ਚ ਇਹਨਾਂ ਨੂੰ, ਦਾਣਾ ਪਾਣੀ ਚੁਗ ਲੈਣਗੇ ਸਾਰੇ। ਚਲੋ ਜੀ, ਚੱਲ ਬਈ, ਤੂੰ ਰਹਿ ਗਈ ਇੱਧਰ, ਤੂੰ ਵੀ ਚੱਲ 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 ਚੱਲ। ਲਓ ਜੀ, ਗਏ, ਓਕੇ ਹੋਊਗਾ ਜੀ ਜਮਾਂ ਰਿਪੋਰਟਾਂ। ਵੇਖ ਉੱਤਰ ਦੇ ਦਾਣਿਆਂ ਨੂੰ ਇਹਨਾਂ ਨੇ ਔੜ ਚ ਲਾਤਾ, ਕਿਉਂਕਿ ਆਪਾਂ ਛਤਰੀ ਲਾਤੀ ਇੱਥੋਂ। ਛਤਰੀ ਤੇ ਯਾਰ ਬਹਿ ਬਹਿ ਕਬੂਤਰੀਆਂ ਮਿਲੀ ਜਾਂਦੀਆਂ ਸੀਗੀਆਂ। ਇੱਕ ਤਾਂ ਯਾਰ ਬਦਾਮ ਖਾਂਦੀ ਕਬੂਤਰੀ ਕਾਲੀ ਬਗਲ ਵਾਲੀ, ਉਹੀ ਮਿਲੀ ਜਾਂਦੀ ਸੀਗੀ, ਤੇ ਉਹਦਾ ਅੰਡੇ, ਉਹਨੇ ਤਾਂ ਅੰਡਾ ਵੀ ਰੱਖ ਲਿਆ, ਉਹ ਪਿਆ। ਇੱਕ ਹੋਰ ਰੱਖਿਆ, ਇੱਕ ਬਦਾਮ ਵਾਲੀ ਕਬੂਤਰੀ ਨੇ ਰੱਖ ਲਿਆ ਅੰਡਾ ਕਾਲੀ ਬਗਲ ਵਾਲੀ ਨੇ। ਤਾਂ ਹੀ ਆਪਾਂ ਛਤਰੀ ਫਿਰ ਲਾ ਹੀ ਦਿੱਤੀ ਖੁੱਡੇ ਚੋਂ। ਕੀ ਪਤਾ ਹੁਣ ਮਿਲਣੋਂ ਹਟ ਜਾਣ ਹਨਾ। ਦਾਣਾ ਪਾਣੀ ਚੁਗਣ ਲੱਗ ਪਿਆ, ਬਾਕੀ ਸਾਰਿਆਂ ਨੇ ਚੁਗ ਲਿਆ। ਇੱਧਰ ਵੀ ਦਾਣਾ ਪਾਣੀ ਚੁਗ ਲਿਆ, ਬਾਕੀ ਓਕੇ ਰਿਪੋਰਟਾਂ। ਇੱਧਰ ਵੀ ਜਮਾਂ ਓਕੇ ਆ ਜੀ। ਪਾਣੀ ਆਪਾਂ ਫੇਰ ਪਾ ਦਿੰਨੇ ਇੱਕ ਵਾਰੀ, ਦਾਣੇ ਨਾਲ ਪਾਣੀ ਸਾਰਾ ਪੀ ਲਿਆ ਇਹਨਾਂ ਨੇ। ਤੇ ਰਾਤ ਨੂੰ ਫੇਰ ਆਪਾਂ ਇਹਨਾਂ ਨੂੰ ਠੰਡਾ ਪਾਣੀ ਦੇਵਾਂਗੇ ਇੱਕ ਵਾਰੀ, ਕਿਉਂਕਿ ਅੱਜ ਇਹਨਾਂ ਨੂੰ ਲੱਸੀ ਵੀ ਦਿੱਤੀ ਆ, ਤੇ ਇਹਨਾਂ ਨੂੰ ਆਪਾਂ ਕੱਲ੍ਹ ਨੂੰ ਦੇਣੀ ਲੱਸੀ। ਬਾਕੀ ਜਮਾਂ ਓਕੇ ਆ। ਤੇ ਆਪਣੇ ਜਿਹੜੇ ਇੱਥੇ ਅੱਜ ਕੋਠੀ ਦੇ ਕਬੂਤਰ ਨਹੀਂ ਰਹਿੰਦੇ ਹੁੰਦੇ ਸੀਗੇ, ਤੇ ਆਹ ਕੋਠੀ ਦੇ ਇੱਥੇ ਕਬੂਤਰ ਹੀ ਛੇ ਸੱਤ ਬਣ ਗਏ। ਇੱਕ ਤਾਂ ਵਾਰ ਆ ਗਿਆ, ਬਹਿ ਗਿਆ ਤਾਂ ਇਹਦੇ ਹੈਗਾ ਹਰਾ ਲਾਲ ਟੂਸਾ, ਬੱਚਾ ਜਿਹਾ ਹੀ ਇਹ ਵੀ। ਇੱਕ ਜਿਹੜੇ ਆਪਣੇ ਪਿੰਡ ਬਾਜੀ ਸੀ, ਉਹਨਾਂ ਡੋਰ ਡਾਰ ਵਾਲਾ ਖੁੱਲ ਗਿਆ, ਲਾਲ ਹੀ ਆ ਕਬੂਤਰ ਜਮਾਂ, ਬੱਠਲ 'ਚ ਕੱਢਿਆ ਪਿਆ ਭਿਉਂਗੇ ਰੰਗ। ਇੱਕ ਉਹ ਗਿੱਜ ਗਿਆ। ਇੱਕ ਹੋਰ ਆ ਗਿਆ ਪਾਕਿਸਤਾਨੀ ਇੱਥੇ, ਕਾਲਾ ਚੀਨਾ, ਫਿੱਕੀ ਹਰੀ ਬਗਲ, ਜਿਵੇਂ ਪਾਕਿਸਤਾਨ ਚੋਂ ਆਇਆ ਹੁੰਦਾ, ਪੁੱਠੀਆਂ ਮਾਰਦਾ ਉਹ। ਤਿੰਨ ਤੇ ਇੱਕ ਜਮਾਂ ਹੋਰ ਚਿੱਟਾ ਰਹਿਣ ਲੱਗ ਪਿਆ। ਚਾਰ ਤੇ ਪੰਜ ਮਿਲਾ ਇੱਥੇ ਪਹਿਲਾਂ ਹੀ ਰਹਿੰਦੇ ਸੀ ਆਹ ਕੋਠੀ ਤੇ, ਸਾਡਾ ਦਸ ਬਣ ਗਏ ਇੱਥੇ ਹੀ। ਇਹ ਫੜਾਂਗੇ ਯਾਰ, ਜਿਹਦਾ ਸਕੀਮ ਜੀ ਲਾਈ ਨਾ, ਉਦੋਂ ਫੜਾਂਗੇ ਇਹਨਾਂ ਨੂੰ। ਬਾਕੀ ਓਕੇ ਜਮਾਂ ਜੀ। ਲਓ ਜੀ, ਆ ਵੀ ਛੱਡ ਦਗੇ ਆਪਾਂ। ਇਹਨਾਂ ਥੋੜੀ ਲੇਟ ਦਵਾਈ ਦਿੱਤੀ ਸੀਗੀ, ਤੇ ਤਾਂਹੀਓ ਫਿਰ ਥੋੜਾ ਲੇਟ ਪਾਣੀ ਦਿੱਤਾ, ਤਾਂ ਹੀ ਥੋੜਾ ਲੇਟ ਛੱਡਦੇ ਆ। ਤੇ ਇਹਨਾਂ ਜੋਗੇ ਦਾਣੇ ਪਏ, ਬਾਕੀ ਆਪਾਂ ਦਾਣੇ ਚੱਕਤੇ ਆ, ਕਬੂਤਰਾਂ ਨੂੰ ਪਾਣੀ ਪੂਣੀ ਵੀ ਦੇਤਾ, ਤੇ ਇਹਨਾਂ ਨੂੰ ਛੱਡ ਦਿੰਨੇ ਆਪਾਂ।
ਚਲੋ ਜੀ, ਓਕੇ ਹੋ ਗਈਆਂ ਰਿਪੋਰਟਾਂ ਜਮਾਂ। ਤੇ ਕੱਲ੍ਹ ਨੂੰ ਇੱਕ ਕਬੂਤਰ ਦੇ ਆਪਾਂ ਗੇੜੇ ਵੀ ਪਾਉਣੇ ਆ। ਸ਼ਾਇਦ ਇੱਕ ਬਾਈ ਕਰਦੇ ਕਮੈਂਟ, ਘਣੀ ਵਾਲੇ ਛੱਡੋਗੇ ਉੱਥੇ ਬਈ ਅੱਸੀ ਪਰਸੈਂਟ ਛੱਡਾਂਗੇ ਆਪਾਂ ਕਬੂਤਰ, ਵੀਹ ਪਰਸੈਂਟ ਨਹੀਂ। ਆਹ ਕਬੂਤਰ ਗੇੜੇ ਪਾਉਣੇ ਕੱਲ੍ਹ ਨੂੰ, ਆਹ ਲਾਲ ਪੂਛ ਵਾਲੇ ਦੇ, ਜਿਹੜਾ ਲਾਲ ਚੀਨੇ ਨਾਲ ਬੈਠਾ ਗਾ। ਤੇ ਉੱਥੇ ਮੈਨੂੰ ਅਠਾਰਾਂ ਤਰੀਕ ਦੀ ਬਾਜੀ ਹੈ। ਬਾਕੀ ਯਾਰ ਪੋਸਟਰ ਵੀ ਨਹੀਂ ਮੰਗਾਇਆ ਹਜੇ, ਪੋਸਟਰ ਵੀ ਮੰਗਾਉਣਾ ਗਾ। ਤੇ ਆਹ ਕਬੂਤਰ ਦੇ ਗੇੜੇ ਪਾਉਣੇ ਕੱਲ੍ਹ ਨੂੰ, ਆਹ ਵਾਲੇ ਦੇ। ਬਾਕੀ ਓਕੇ ਜਮਾਂ। ਕੱਲ੍ਹ ਨੂੰ ਬਾਹਲੇ ਤਾਂ ਨਹੀਂ ਛੱਡਦੇ ਆਪਾਂ, ਥੋੜ੍ਹੀ ਛੱਡਾਂਗੇ। ਕਬੂਤਰ ਨਾਲ ਛੱਡ ਲਾਂਗੇ ਬਦਾਮਾਂ ਵਾਲੀਆਂ, ਕਬੂਤਰ ਛੱਡ ਲਾਂਗੇ ਬਦਾਮਾਂ ਵਾਲੇ, ਦੂਜੇ ਤਾਂ ਨਹੀਂ ਕੱਢਦੇ ਕੁੱਟਦੇ ਜੇ। ਦਸ ਕੁ ਛੱਡ ਲਾਂਗੇ ਕੱਲ੍ਹ ਨੂੰ, ਬਾਹਲੇ ਨਹੀਂ ਛੱਡਦੇ। ਕੇਰਾਂ ਮਿੱਤਰੋ ਦਾਣਾ ਪਾਣੀ ਪਾਤਾ ਕਬੂਤਰਾਂ ਨੂੰ, ਓਕੇ ਹੋਈਆਂ ਰਿਪੋਰਟਾਂ। ਤੇ ਹੁਣ ਕੇਰਾਂ ਦਾਣਾ ਪਾਣੀ ਚੋਕ ਲੈਂਦੇ, ਬਾਅਦ ਚ ਰਾਤ ਨੂੰ ਫਿਰ ਇਹਨਾਂ ਨੂੰ ਕੇਰਾਂ ਪਾਣੀ ਦੇਣਾ ਆਪਾਂ। ਹੁਣ ਕੇਰਾਂ ਘਰ ਦਾ ਕੰਮ ਨਿਬੇੜ ਲਈਏ। ਲਓ ਜੀ, ਸਾਢੇ ਛੇ ਦਾ ਟਾਈਮ ਹੋ ਗਿਆ ਤੇ ਬਾ ਕਬੂਤਰਾਂ ਪਾਣੀ ਪੂਣੀ ਦੇਣਾ ਬਸ। ਆਪਾਂ ਜਿਹੜੇ ਦਾਣੇ ਦੂਣੇ ਚੁਗੇ ਵੇ ਆ, ਇੱਕ ਵਾਰੀ ਪਹਿਲਾਂ ਦੇਤਾ ਸੀਗਾ ਤੇ ਇੱਕ ਵਾਰੀ ਹੁਣ ਦੇ ਦਾਂਗੇ ਕਬੂਤਰਾਂ ਨੂੰ ਪਾਣੀ, ਸਾਫ਼ ਹੋ ਜਾਣਗੇ ਤੜਕੇ ਤੱਕਰ। ਤੇ ਨਾਲ ਦਾਣੇ ਉਵੇਂ ਨਹੀਂ ਪਏ ਰਹਿੰਦੇ ਉਹਨਾਂ ਦੇ ਵਿੱਚ ਪੋਟਿਆਂ 'ਚ। ਤੇ ਇੱਕ ਯਾਰ ਚੰਗਾ ਹੁੰਦਾ ਯਾਰ ਰਾਤ ਨੂੰ ਪਾਣੀ ਦੇ ਦਿਆ ਕਰੋ, ਗਰਮੀ ਗੁਰਮੀ ਨਹੀਂ ਪੈਂਦੀ ਕਬੂਤਰ ਹੈ ਨਾ। ਕਬੂਤਰ ਨੂੰ ਪਾਣੀ ਵੈਸੇ ਘੱਟ ਪੀਂਦਾ ਰਾਤ ਨੂੰ, ਕਿੱਧਰ ਉਤਰੇ ਨਾ, ਰਾਤ ਨੂੰ ਲਾਈਟ ਵੀ ਨਹੀਂ ਹੁੰਦੀ ਯਾਰ ਖੁੱਡੇ 'ਚ। ਤੇ ਜੇ ਲਾਈਟ ਛੱਡਦੇ ਆ ਫਿਰ ਇਹਨਾਂ ਨੇ ਸੌਣਾ ਨਹੀਂਗਾ। ਹੁਣ ਆਪਾਂ ਲਾਈਟ ਬੁਝਾਈ ਦਿੰਦੇ ਨੇ ਰਾਤ ਨੂੰ, ਤੇ ਫਿਰ ਪੋਟੇ ਯਾਰ ਉਵੇਂ ਸੁੱਕੇ ਪਏ ਰਹਿੰਦੇ ਆ, ਤੜਕੇ ਤੱਕ ਹਜਮ ਨਹੀਂ ਹੁੰਦਾਗਾ। ਜੇ ਪਾਣੀ ਦਿੱਤਾ ਹੋਊਗਾ ਤੜਕੇ ਤੱਕ ਕਬੂਤਰ ਸਾਰਾ ਦਾਣਾ ਪਾਣੀ ਆਪਦਾ ਹਜਮ ਵੀ ਕਰ ਲੈਣਗੇ। ਤੇ ਇਸ ਕਰਕੇ ਆਪਾਂ ਦੇ ਦਿੰਦੇ ਹੁੰਦੇ ਆ ਜੀ। ਹੋਰ ਕਿਹੜਾ ਕਿਹੜਾ ਭਰਾ ਪਾਣੀ ਦਿੰਦਾ ਰਾਤ ਨੂੰ, ਕਮੈਂਟ ਕਰਕੇ ਦੱਸਿਓ ਜੇ। ਤੇ ਇਧਰੋਂ ਕਬੂਤਰਾਂ ਨੂੰ ਵੀ ਦੇ ਦਿੰਦੇ ਹੁੰਦੇ ਆਪਾਂ ਜਿਹੜੇ ਛੱਡਣੇ ਹੁੰਦੇ ਆ। ਜਿਹੜੇ ਜਿਹੜੇ ਹਜੇ ਬਾਹਰ ਨਹੀਂ ਕੱਢੇ ਉਹਨਾਂ ਨੂੰ ਤਾਂ ਬਈ ਹਜੇ ਲੋੜ ਹੀ ਨਹੀਂ ਯਾਰ। ਤੇ ਜਿਹੜੇ ਜਿਹੜੇ ਆਪਾਂ ਛੱਡ ਦਿੰਦੇ ਆ ਉਹਨਾਂ ਨੂੰ ਦੇ ਦਿਆ ਕਰੋ। ਮਤਲਬ ਜੇ ਤੜਕੇ ਤੱਕ ਉਵੇਂ ਪਏ ਰਹੇ, ਤੜਕੇ ਆਪਾਂ ਉਵੇਂ ਹੀ ਛੱਡ ਦਿੰਦੇ ਆ ਫਿਰ ਦਾਣੇ ਸਮੇਤ ਹੀ। ਫਿਰ ਅੰਦਰ ਇਹ ਕਬੂਤਰਾਂ ਦੇ ਜ਼ਿਆਦਾ ਉੱਡ ਆਉਂਦਾ ਨਾ, ਗਰਮੀ ਪੈ ਜਾਂਦੀ ਤੇ ਫਿਰ ਸਾਰਾ ਸਾਰਾ ਸੀਜ਼ਨ ਲੋਟ ਨਹੀਂ ਆਉਂਦਾ ਕਬੂਤਰ। ਤੇ ਇਸੇ ਕਰਕੇ ਦੇ ਦਿਆ ਕਰੋ ਪਾਣੀ। ਤੇ ਇਧਰੋਂ ਵੀ ਮਿੱਤਰੋ ਬੱਚੇ ਸਾਫ਼ ਹੋ ਗਏ ਆ।
ਇਹ ਇਧਰੋਂ ਆ ਕਾਲਾ ਚੀਨਾ ਬੱਚਾ ਆਪਾਂ ਥੋੜੇ ਦਿਨ ਹੋ ਗਏ ਪੱਟਤਾ ਸੀਗਾ, ਤੇ ਇੱਕ ਜਿਹੜੇ ਉਧਰ ਕਾਲੇ ਟੂਸੇ ਵਾਲਾ ਬੱਚਾ ਨਹੀਂ ਕਰ ਕਾਲੇ ਘੰਡ ਵਾਲਾ, ਉਹ ਬਸ ਆਪਾਂ ਜਿਸ ਵੇਲੇ ਪੱਟ ਦਾਂਗੇ, ਮਗਰਲੀਆਂ ਬਾਜੀਆਂ ਵੇਖਾਂਗੇ ਇਹਨਾਂ ਨਾ। ਤੇ ਆਹ ਕਾਲਾ ਚੀਨਾ ਹੀ ਪੱਟਤਾ ਸੀ, ਜਿਹੜਾ ਨੀਲਾ ਜਿਹਾ ਬੱਚਾ ਸੀ ਨਾ ਉੜਦਾ ਪਹਿਲਾਂ, ਉਹ ਬੱਚਾ ਤੇ ਆਪਾਂ ਲੇਟ ਪੱਟਿਆ। ਤੇ ਦੂਜੇ ਕਬੂਤਰ ਹੋ ਗਏ ਸਾਫ਼, ਉਹ ਤੁਹਾਨੂੰ ਬਾਹਰ ਕੱਢ ਕੇ ਵਿਖਾ ਦਿੰਦੇ ਕਿਹੜੇ ਕਿਹੜੇ ਹੋਏ ਸਾਫ਼। ਬਾਹਰ ਲਿਆਉਣਾ ਕੱਢ ਕੇ ਮੈਂ। ਇੱਕ ਤਾਂ ਜੀ ਆਹ ਕਬੂਤਰ ਹੋ ਗਿਆ ਸਾਫ਼, ਇਹਦਾ ਸੀਗਾ ਹਰਾ ਘੰਡ ਸੀਗਾ ਤੇ ਸੱਜਾ ਟੂਸਾ ਲਾਲ ਸੀਗਾ, ਬੋਦੀ ਵਾਲੇ ਦਾ ਜੀ ਇਹ ਵੀ। ਇੱਕ ਇਹ ਸਾਫ਼ ਹੋ ਗਿਆ ਤੇ ਦੂਜਾ ਲਿਆਉਣਾ ਫੜ ਕੇ ਮੈਂ। ਆ ਬਹਿ ਜਾ ਬਹਿ ਜਾ ਗੁਰੂਆ। ਲਓ ਜੀ, ਇੱਕ ਆਹ ਸਾਫ਼ ਹੋ ਗਿਆ। ਇਹਦੀ ਸੀਗੇ ਰੰਗ ਹੈਗਾ ਸੀਗਾ ਇਹਦਾ ਜਮਾਂਦਰੂ ਕਾਲੀਆਂ ਕਾਂਤਾ ਸੀਗਾ ਤੇ ਜਮਾਂਦਰੂ ਕਾਲੀ ਪੂਈ ਸੀਗੀ, ਤੇ ਜਮਾਂ ਚਿੱਟਾ ਬਣ ਗਿਆ। ਮਾੜੇ ਮਾੜੇ ਲੌਂਸ ਰਹਿ ਗਏ ਆ, ਮਾੜੇ ਮਾੜੇ ਰਹਿ ਗਏ, ਜਮਾਂ ਚਿੱਟਾ ਹੀ ਬਣ ਗਿਆ। ਇਹ ਸੀਗਾ ਦੂਜਾ। ਟੋਕਰੇ 'ਚ ਜਾਂਦੇ ਸਾਰੇ। ਤੇ ਹੁਣ ਆ ਗਈ ਤੀਜੇ ਦੀ ਵਾਰੀ। ਤੀਜਾ ਸੀਗਾ ਇੱਕ ਆਪਣਾ ਜਮਾਂ ਕੱਲੀ ਕਾਲੀ ਕਾਂਤ ਵਾਲਾ, ਉਹ ਵੀ ਇੱਥੇ ਬੈਠਾ ਹੋਣਾ। ਉਹ ਕਿੱਧਰ ਗਿਆ? ਆ ਬੈਠਾ ਜੀ ਖੱਟੀਆਂ ਅੱਖਾਂ ਵਾਲਾ। ਇਹ ਆਪਾਂ ਜਾਨਵਰ ਪੱਟਤਾ ਸੀਗਾ। ਇਹ ਕੱਲੀ ਕਾਲੀ ਕਾਂ ਸੀ ਇਹ ਤੇ ਇੱਕ ਆ, ਇਹ ਦੋਵੇਂ ਇਕੱਠੇ ਉੱਡਦੇ ਹੁੰਦੇ ਸੀਗੇ। ਆਹ ਕਾਲਾ ਜਿਹਾ ਸੀਗਾ ਕਬੂਤਰ ਆਹ ਵਾਲਾ। ਇਹ ਦੋਵੇਂ ਬਾਜੇ ਦੋਵੇਂ ਮਗਰਲੀਆਂ ਬਾਜੀਆਂ ਵਿਖਾਉਣਗੇ ਸਾਰੇ, ਮਤਲਬ ਇਹ ਮਗਰਲੀਆਂ ਬਾਜੀਆਂ ਵਾਲੇ ਰੱਖੇ ਵੇ ਆਪਾਂ। ਤੇ ਬਸ ਜਿਹੜੇ ਜਿਹੜੇ ਸਾਫ਼ ਸੀ ਉਹਨਾਂ ਨੂੰ ਦਵਾਈ ਲਾਤੀ ਆ, ਪਿੱਛੇ ਦੋ ਦਿਨ ਸਾਫ਼ ਸੀ। ਆਹ ਵੀ ਕਬੂਤਰ ਸਾਫ਼ ਹੈ, ਇਹਦਾ ਇਕੱਲਾ ਗੁਲਾਬੀ ਘੰਡ ਸੀਗਾ ਆਹ ਕਬੂਤਰ ਦਾ, ਚਿੱਟੀਆਂ ਅੱਖਾਂ ਵਾਲੇ ਦਾ। ਇੱਕ ਬੋਦੀ ਵਾਲੇ ਚਿੱਟੀਆਂ ਅੱਖਾਂ ਵਾਲਾ, ਇੱਕ ਆਹ ਸਾਫ਼ ਹੋ ਗਿਆ, ਤਿੰਨ। ਤੇ ਬਸ ਆਹ ਵੀ ਪੱਟਣ ਵਾਲਾ ਕਬੂਤਰ ਜੇ, ਇਹ ਬੱਚਾ ਵੀ ਪੱਟਣ ਵਾਲਾ, ਦੋ ਦੋ ਰਹਿ ਗਏ ਇਹਦੇ। ਇਹ ਆਪਾਂ ਲੇਟ ਹੀ ਪੱਟਾਂਗੇ ਕਿਉਂਕਿ ਯਾਰ ਆਪਣਾ ਕਬੂਤਰ ਵਾਧੂ ਉਡਾਉਣ ਵਾਸਤੇ, ਤਾਂ ਫਿਰ ਆਪਾਂ ਲੇਟ ਹੀ ਪ੍ਰੋਸੈਸ ਕਰਾਂਗੇ ਇਹਨਾਂ ਦਾ। ਮੈਂ ਹੁਣ ਪੱਟ ਦਾਂਗੇ, ਮਗਰਲੀਆਂ ਬਾਜੀਆਂ ਦੂਸਰਾ ਵਿਖਾਉਣਗੇ, ਦੂਸਰਾ ਛੱਡਾਂਗੇ ਆਪਾਂ ਮਗਰਲੀਆਂ ਵੀ। ਬਸ ਬਾਕੀ ਤਾਂ ਓਕੇ ਆ ਜੀ। ਬਸ ਕਬੂਤਰਾਂ ਨੂੰ ਤੇ ਕਬੂਤਰਾਂ ਨੂੰ ਬਸ ਇਕੱਲਾ ਪਾਣੀ ਦੇਣਾ, ਹੋਰ ਤਾਂ ਕੋਈ ਕੰਮ ਨਹੀਂ ਕਰਨਾ ਆਪਾਂ। ਤੇ ਕੱਲ੍ਹ ਤੋਂ ਯਾਰ ਲੌਂਗ ਬਣਾਇਆ ਕਰਾਂਗੇ, ਅੱਜ ਤਾਂ ਕੇਰਾਂ ਊਂ ਹੀ ਬਣਾ ਲਿਆ ਥੋੜ੍ਹਾ ਜਿਹਾ, ਤੇ ਕੱਲ੍ਹ ਤੋਂ ਬਸ ਸਟਾਰਟ ਹੀ ਹੈ ਯਾਰ। ਵਾਹ ਉਧਰ ਯਾਰ, ਉਧਰ ਨਾ ਆਪਣਾ ਸ਼ੈੱਡ ਜਿਹਾ ਡਿੱਗ ਪਿਆ ਸੀਗਾ ਉੱਧਰਲੇ ਘਰੇ, ਤੇ ਉਧਰ ਹੀ ਲੱਗੇ ਸੀ, ਦੋ ਤਿੰਨ ਦਿਨ ਹੋ ਗਏ ਯਾਰ, ਤੇ ਘਰੇ ਘੱਟ ਹੀ ਆਉਂਦੇ ਸੀਗੇ। ਤੇ ਬਸ ਕਬੂਤਰਾਂ ਦਵਾਈ ਦਵਾਈ ਲਾ ਤੀ, ਹੁਣ ਬਸ ਛੱਡਣ ਤੀਆਂ ਬਾਈਆਂ ਤੀਆਂ, ਕੱਲ੍ਹ ਨੂੰ ਗੇੜੇ ਪਾ ਦਿੰਦੇ ਆ, ਤੇ ਦੋਵਾਂ ਦੇ ਪਾਸੋਂ ਬਣੇ ਚੌਥੇ ਗੇੜੇ ਪਾ ਦਿੰਦੇ ਆ, ਫਿਰ ਤਾਂ ਹੁਣ ਲਗਾਤਾਰ ਹੀ ਕੰਮ। ਤੇ ਬਾਕੀ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸ ਦਿਆ ਕਰੋ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ, ਲਵ you, support ਕਰਦੇ ਰਹੋ ਜੀ।